ਸ਼ਰਮਾ ਜੀ, ਬੜੀ ਵਧੀਆ ਤੁਸੀਂ ਗੱਲਾਂ ਨਵੀਂ ਪੀੜ੍ਹੀ ਨੂੰ ਸੇਧ ਦੇਣ ਵਾਲੀਆਂ ਦਿੱਤੀਆਂ ਨੇ। ਅੱਜ ਕੱਲ ਜਿਵੇਂ ਟ੍ਰੈਂਡ ਹੈਗਾ ਕਿ ਵਿਦੇਸ਼ਾਂ ਨੂੰ, ਖਾਸ ਕਰਕੇ ਸਾਡੀ ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਨੂੰ ਜਾ ਰਹੀ ਹੈ, ਉਹਨਾਂ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਅਸਲ 'ਚ ਮੈਂ ਤਾਂ ਕਹੂੰਗਾ ਕਿ ਭੇਡਚਾਲ ਹੈ। ਤੁਸੀਂ ਦੇਖੋ ਕਿ ਭਾਰਤ ਦੇ ਵੱਖ-ਵੱਖ ਹਿੱਸਿਆਂ 'ਚੋਂ, ਯੂਪੀ 'ਚੋਂ, ਬਿਹਾਰ 'ਚੋਂ ਜਿਹੜੇ ਲੋਕ ਇੱਥੇ ਮਜ਼ਦੂਰੀ ਕਰਨ ਆਏ ਸੀ, ਉਹਨਾਂ ਨੇ ਕੋਠੀਆਂ ਪਾ ਲਈਆਂ, ਕਾਰੋਬਾਰ ਖੜ੍ਹੇ ਕਰ ਲਏ ਔਰ ਇੰਨੀ ਦੂਰ ਆ ਕੇ ਉਹ ਸੈਟਲ ਹੋ ਗਏ। ਔਰ ਅਸੀਂ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਹਾਂ, ਆਪਣਾ ਪੈਸਾ ਗਵਾ ਰਹੇ ਹਾਂ, ਆਪਣੀ ਜ਼ਿੰਦਗੀ ਗਵਾ ਰਹੇ ਹਾਂ ਔਰ ਉੱਥੇ ਮਜ਼ਦੂਰੀ ਕਰ ਰਹੇ ਹਾਂ। ਮੈਂ ਤਾਂ ਇਹ ਕਹਿੰਦਾ ਹੁੰਦਾ ਹੈ ਕਿ ਜਿਹੜਾ ਗਰੀਬ ਨਲਾਇਕ ਹੈ, ਉਹ ਇੱਥੇ ਟੋਕਰੀ ਢੋਂਦਾ ਹੈ, ਜਿਹੜਾ ਅਮੀਰ ਨਲਾਇਕ ਹੈ, ਉਹ ਬਾਹਰ ਜਾ ਕੇ ਟੋਕਰੀ ਢੋਂਦਾ ਹੈ। ਇੱਕ ਲਾਇਕ ਆਦਮੀ ਵਾਸਤੇ ਹਿੰਦੁਸਤਾਨ 'ਚ ਬਹੁਤ ਮੌਕੇ ਨੇ। ਇੱਕ ਲਾਇਕ ਆਦਮੀ ਕਿਤੇ ਵੀ ਪੈਸਾ ਪੈਦਾ ਕਰ ਸਕਦਾ ਹੈ। ਔਰ ਜਿਹੜੇ ਆਦਮੀ ਕੰਮ ਕਰਨ ਨੂੰ ਜੀ ਨਹੀਂ ਕਰਦਾ, ਉਹ ਫਿਰ ਪੰਜਾਬ ਛੱਡ ਕੇ ਜਾ ਰਹੇ ਜਾਂ ਦੇਸ਼ ਛੱਡ ਕੇ ਜਾ ਰਹੇ। ਹੁਣ ਆਪਾਂ ਦੇਖਦੇ ਹਾਂ ਕਿ ਧੀਰੂ ਭਾਈ ਅੰਬਾਨੀ ਗਰੀਬ ਆਦਮੀ ਸੀ, ਅੱਜ ਹਿੰਦੁਸਤਾਨ ਦੇ ਨੰਬਰ 1 ਅਮੀਰ ਆਦਮੀ ਨੇ। ਉਹ ਕੋਈ ਅਮਰੀਕਾ ਤਾਂ ਨਹੀਂ ਗਿਆ, ਉਹ ਕਿਤੇ ਨਿਊਜ਼ੀਲੈਂਡ ਤਾਂ ਨਹੀਂ ਗਿਆ, ਔਰ ਉਹਨਾਂ ਨੇ ਹਿੰਦੁਸਤਾਨ 'ਚ ਆਪਣੇ ਆਪ ਨੂੰ ਸਥਾਪਿਤ ਕੀਤਾ ਹੈ।
ਆਪਣੇ ਮੁਲਕ ਦੇ ਵਿੱਚ ਰਹਿ ਕੇ ਬਹੁਤ ਕੁਝ ਕੀਤਾ ਜਾ ਸਕਦਾ ਹੈ।
ਹਿੰਦੁਸਤਾਨ ਬਹੁਤ ਅਮੀਰ ਮੁਲਕ ਹੈ। ਬਦਕਿਸਮਤੀ ਹੈ ਕਿ ਅਸੀਂ ਆਰਥਿਕ ਤੌਰ ਤੇ ਗਰੀਬ ਹਾਂ, ਅਸੀਂ ਸੋਚਣੀ ਤੋਂ ਵੀ ਗਰੀਬ ਹਾਂ, ਅਸੀਂ ਦੂਰ ਤੱਕ ਸੋਚ ਨਹੀਂ ਸਕਦੇ। ਔਰ ਜਿਹੜੇ ਸੋਚ ਸਕਦੇ ਨੇ, ਉਹਨਾਂ ਨੇ ਇੱਥੇ ਹੀ ਐਮਪਾਇਰ ਬਿਲਡ ਕੀਤੇ ਹੋਏ ਆ, ਉਹਨਾਂ ਨੇ ਪੈਸੇ ਕਮਾਏ ਹੋਏ ਔਰ ਉਹ ਕਾਮਯਾਬ ਨੇ। ਜਦੋਂ ਅਸੀਂ ਮਿਹਨਤ ਨਹੀਂ ਕਰਨਾ ਚਾਹੁੰਦੇ ਔਰ ਅਸੀਂ ਭੱਜਣਾ ਚਾਹੁੰਦੇ ਹਾਂ, ਸਾਨੂੰ ਇਸ ਤੋਂ ਬਚਣਾ ਚਾਹੀਦਾ ਹੈ।
ਸ਼ਰਮਾ ਜੀ, ਬੜੀ ਵਧੀਆ ਤੁਸੀਂ ਗੱਲਾਂ ਨਵੀਂ ਪੀੜ੍ਹੀ ਨੂੰ ਸੇਧ ਦੇਣ ਵਾਲੀਆਂ ਦਿੱਤੀਆਂ ਨੇ। ਅੱਜ ਕੱਲ ਜਿਵੇਂ ਟ੍ਰੈਂਡ ਹੈਗਾ ਕਿ ਵਿਦੇਸ਼ਾਂ ਨੂੰ, ਖਾਸ ਕਰਕੇ ਸਾਡੀ ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਨੂੰ ਜਾ ਰਹੀ ਹੈ, ਉਹਨਾਂ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਅਸਲ 'ਚ ਮੈਂ ਤਾਂ ਕਹੂੰਗਾ ਕਿ ਭੇਡਚਾਲ ਹੈ। ਤੁਸੀਂ ਦੇਖੋ ਕਿ ਭਾਰਤ ਦੇ ਵੱਖ-ਵੱਖ ਹਿੱਸਿਆਂ 'ਚੋਂ, ਯੂਪੀ 'ਚੋਂ, ਬਿਹਾਰ 'ਚੋਂ ਜਿਹੜੇ ਲੋਕ ਇੱਥੇ ਮਜ਼ਦੂਰੀ ਕਰਨ ਆਏ ਸੀ, ਉਹਨਾਂ ਨੇ ਕੋਠੀਆਂ ਪਾ ਲਈਆਂ, ਕਾਰੋਬਾਰ ਖੜ੍ਹੇ ਕਰ ਲਏ ਔਰ ਇੰਨੀ ਦੂਰ ਆ ਕੇ ਉਹ ਸੈਟਲ ਹੋ ਗਏ। ਔਰ ਅਸੀਂ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਹਾਂ, ਆਪਣਾ ਪੈਸਾ ਗਵਾ ਰਹੇ ਹਾਂ, ਆਪਣੀ ਜ਼ਿੰਦਗੀ ਗਵਾ ਰਹੇ ਹਾਂ ਔਰ ਉੱਥੇ ਮਜ਼ਦੂਰੀ ਕਰ ਰਹੇ ਹਾਂ। ਮੈਂ ਤਾਂ ਇਹ ਕਹਿੰਦਾ ਹੁੰਦਾ ਹੈ ਕਿ ਜਿਹੜਾ ਗਰੀਬ ਨਲਾਇਕ ਹੈ, ਉਹ ਇੱਥੇ ਟੋਕਰੀ ਢੋਂਦਾ ਹੈ, ਜਿਹੜਾ ਅਮੀਰ ਨਲਾਇਕ ਹੈ, ਉਹ ਬਾਹਰ ਜਾ ਕੇ ਟੋਕਰੀ ਢੋਂਦਾ ਹੈ। ਇੱਕ ਲਾਇਕ ਆਦਮੀ ਵਾਸਤੇ ਹਿੰਦੁਸਤਾਨ 'ਚ ਬਹੁਤ ਮੌਕੇ ਨੇ। ਇੱਕ ਲਾਇਕ ਆਦਮੀ ਕਿਤੇ ਵੀ ਪੈਸਾ ਪੈਦਾ ਕਰ ਸਕਦਾ ਹੈ। ਔਰ ਜਿਹੜੇ ਆਦਮੀ ਕੰਮ ਕਰਨ ਨੂੰ ਜੀ ਨਹੀਂ ਕਰਦਾ, ਉਹ ਫਿਰ ਪੰਜਾਬ ਛੱਡ ਕੇ ਜਾ ਰਹੇ ਜਾਂ ਦੇਸ਼ ਛੱਡ ਕੇ ਜਾ ਰਹੇ। ਹੁਣ ਆਪਾਂ ਦੇਖਦੇ ਹਾਂ ਕਿ ਧੀਰੂ ਭਾਈ ਅੰਬਾਨੀ ਗਰੀਬ ਆਦਮੀ ਸੀ, ਅੱਜ ਹਿੰਦੁਸਤਾਨ ਦੇ ਨੰਬਰ 1 ਅਮੀਰ ਆਦਮੀ ਨੇ। ਉਹ ਕੋਈ ਅਮਰੀਕਾ ਤਾਂ ਨਹੀਂ ਗਿਆ, ਉਹ ਕਿਤੇ ਨਿਊਜ਼ੀਲੈਂਡ ਤਾਂ ਨਹੀਂ ਗਿਆ, ਔਰ ਉਹਨਾਂ ਨੇ ਹਿੰਦੁਸਤਾਨ 'ਚ ਆਪਣੇ ਆਪ ਨੂੰ ਸਥਾਪਿਤ ਕੀਤਾ ਹੈ।
ਆਪਣੇ ਮੁਲਕ ਦੇ ਵਿੱਚ ਰਹਿ ਕੇ ਬਹੁਤ ਕੁਝ ਕੀਤਾ ਜਾ ਸਕਦਾ ਹੈ।
ਹਿੰਦੁਸਤਾਨ ਬਹੁਤ ਅਮੀਰ ਮੁਲਕ ਹੈ। ਬਦਕਿਸਮਤੀ ਹੈ ਕਿ ਅਸੀਂ ਆਰਥਿਕ ਤੌਰ ਤੇ ਗਰੀਬ ਹਾਂ, ਅਸੀਂ ਸੋਚਣੀ ਤੋਂ ਵੀ ਗਰੀਬ ਹਾਂ, ਅਸੀਂ ਦੂਰ ਤੱਕ ਸੋਚ ਨਹੀਂ ਸਕਦੇ। ਔਰ ਜਿਹੜੇ ਸੋਚ ਸਕਦੇ ਨੇ, ਉਹਨਾਂ ਨੇ ਇੱਥੇ ਹੀ ਐਮਪਾਇਰ ਬਿਲਡ ਕੀਤੇ ਹੋਏ ਆ, ਉਹਨਾਂ ਨੇ ਪੈਸੇ ਕਮਾਏ ਹੋਏ ਔਰ ਉਹ ਕਾਮਯਾਬ ਨੇ। ਜਦੋਂ ਅਸੀਂ ਮਿਹਨਤ ਨਹੀਂ ਕਰਨਾ ਚਾਹੁੰਦੇ ਔਰ ਅਸੀਂ ਭੱਜਣਾ ਚਾਹੁੰਦੇ ਹਾਂ, ਸਾਨੂੰ ਇਸ ਤੋਂ ਬਚਣਾ ਚਾਹੀਦਾ ਹੈ।